Guys, welcome to my new vlog. ਅੱਜ ਦਾ ਨਿਊ ਵਲੌਗ, ਅੱਜ ਦਾ ਵਲੌਗ ਸਟਾਰਟ ਕਰ ਰਿਹਾ ਮੈਂ ਦੁਪਹਿਰ ਨੂੰ 1 ਵਜੇ। ਤੇ ਹੁਣ ਅਸੀਂ ਆਏ ਸੀ ਖੇਤ। ਆ ਦੇਖੋ, ਮੋਟਰਸਾਈਕਲ ਤੇ ਆਏ ਸੀ ਤੇ ਸਾਨੂੰ ਆ ਦੇਖੋ ਗੋਭੀ ਦੇ ਦੋ ਫੁੱਲ ਵੀ ਮਿਲ ਗਏ ਇੱਥੋਂ। ਤੇ ਚਲੋ ਅੰਦਰ ਚੱਲਦੇ ਹਾਂ ਜੀ। ਡੈਡੀ, ਆ ਜਾ ਚੱਲੀਏ। ਆ ਦੇਖੋ ਗਾਇਸ, ਪੁਰਾਣੇ ਜ਼ਮਾਨੇ ਦਾ ਜਿੰਦਾ ਦੇਖੋ, ਇਹ ਇਧਰ ਨੂੰ ਘੁਮਾ ਕੇ ਖੋਲਦਾ ਇਹ। ਆ ਜਾ ਜਿਹੜੇ ਉੱਥੇ ਚੱਲੀਏ, ਉੱਥੇ ਦੇਖਣਾ ਮੈਂ। ਚੱਲ ਓਏ। ਤੇ ਗਾਇਸ, ਹੁਣ ਆਪਾਂ ਚੱਲਦੇ ਹਾਂ ਉੱਥੇ, ਉਹ ਗੇਟ ਆ ਜਿਹੜਾ, ਉੱਥੇ ਚੱਲਦੇ ਹਾਂ। ਚਲੋ ਉੱਪਰ। ਆ ਦੇਖੋ ਗਾਇਸ, ਸਰੋਂ ਦੇ ਫੁੱਲ। ਆ ਦੇਖੋ ਕਿੰਨਾ ਕੁਛ ਪਿਆ ਨੇ, ਡਾਂਗ ਡੂੰਗ ਵਗੈਰਾ। ਆਉਂਦਾ ਗਾਇਸ ਡੈਡੀ, ਉਹ ਉਹ ਆਉਂਦਾ। ਤੇ ਹੁਣ ਆਪਾਂ ਨੂੰ ਖੋਲ੍ਹਣਾ। ਖੋਲਦਾ ਕਿਉਂ ਨਹੀਂ?
ਹੂੰ।
ਖੋਲਦਾ ਕਿਉਂ ਨਹੀਂ ਇਹ?
ਤੇ ਇੱਥੋਂ ਹੀ ਖੁੱਲ੍ਹਾ, ਪਰੇ ਹੋ ਜਾ।
ਯਾਰ ਮੈਂ ਕਿੰਨੀ ਜਾਨ ਲਾ ਲਈ, ਮੈਂ ਤਾਂ ਖੁੱਲਿਆ ਹੀ। ਖੋਲੀ ਡੈਡੀ, ਮੈਂ ਤੇਰਾ ਖੁੱਲਿਆ ਨਹੀਂ, ਖੁੱਲਿਆ ਤਾਂ ਹੈ ਨਹੀਂ। ਉਹ ਭਾਈ, ਡੈਡੀ ਜਾਣਾ ਤੁਹਾਡਾ। ਓਏ ਆ ਕੇ ਪਾਣੀ ਹੋਇਆ ਫਿਰ।
ਤੂੰ ਥੱਲੇ ਤੇ ਬਣਾਈ ਨਾ, ਐ ਬਣਦਾ ਹੁੰਦਾ ਬਲੌਗ।
ਇਹ ਪਾਣੀ ਦੇਖੋ ਕਿ ਪਾਣੀ ਦੇਖ ਕੇ ਹੋਇਆ ਪਿਆ।
ਹੋਰ ਹੀ ਪਾਸੇ ਘਮਾਈ ਜਾਣਾ ਤੂੰ, ਸਹੀ ਰੱਖਿਆ ਕਰ। ਕੋਈ ਨਾ, ਫੋਨ ਚ ਨਾ ਇਹ ਚ ਨਾ ਛੱਡ ਦੇ।
ਇਹ ਦੇਖੋ ਕਿ ਯਾਰ ਰੈਡ ਰੈਡ ਪਾਣੀ ਹੋਇਆ। ਵਾਹ, ਕਿਆ ਸੀਨ ਹੈ। ਜਿਹੜੀ ਗਰਮੀਆਂ ਚ ਹੁੰਦੀ ਹੁੰਦੀ ਆ ਉੱਥੇ ਜਾਮਣਾ।
ਹੂੰ।
ਆਪਾਂ ਵੀ ਚੱਲਦੇ ਹਾਂ ਗਾਇਸ ਪਿੱਛੇ ਪਿੱਛੇ। ਆ ਚੁੱਕੇ ਹਾਂ ਗਾਇਸ ਇੱਥੇ।
ਸਾਰੀ ਕਣਕ ਦਿਖਾ ਦੇ।
ਗਾਇਸ, ਆ ਗਈ ਕਣਕ।
ਛੋਟੀ ਛੋਟੀ ਸਾਡੀ ਕਣਕ।
ਛੋਟੀ ਛੋਟੀ ਹੈਗੀ ਹੈ ਤਾਂ।
ਪਹਿਲਾਂ ਪਾਣੀ ਲਾਤਾ।
ਪਾਣੀ ਲਾਤਾ ਪਹਿਲਾਂ?
ਹਾਂ।
ਅੱਛਾ, ਤਾਂ ਗਿੱਲਾ ਹੋਇਆ ਪਿਆ। ਚਲੋ।
ਮੀਂਹ ਵੀ ਪੈ ਗਿਆ ਉੱਪਰ ਦੀ।
ਹਾਂ, ਮੀਂਹ ਵੀ ਪਿਆ, ਗਿੱਲਾ ਪਾਣੀ ਹੋ ਗਿਆ। ਡੈਡੀ, ਕੋਠੇ ਚਲੀਏ?
ਹੂੰ। ਨਹੀਂ ਨਹੀਂ, ਉੱਥੇ ਦੇ ਕਰਨਾ ਤਾਂ ਰਹਿਣ ਦੋ, ਇਹ ਨਾ ਪੌੜੀ ਦੀ ਉਹ ਟੁੱਟੇ ਹੋਏ।
ਕਿਉਂ? ਮਾੜਾ ਜਿਹਾ ਗੇੜਾ ਦੇ ਕੇ ਆ ਜਾ। ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਸੱਟ ਖਾਣੀ ਆ ਫਿਰ।
ਉਹ ਨਹੀਂ ਸੱਟ ਵੱਜਦੀ। ਚਲੋ ਗਾਇਸ, ਚੱਲਦੇ ਹਾਂ ਕੋਠੇ ਤੇ। ਚੱਲ ਗਏ ਗਾਇਸ। ਆ ਦੇਖੋ, ਆਹ ਟੁੱਟੀ ਵੀ ਆ, ਪਰ ਇਹ ਤਾਂ ਚੜਿਆ ਜਾਊਗਾ ਯਾਰ। ਗਾਇਸ, ਤੁਸੀਂ ਦੱਸੋ ਖਰਚਾ ਟੁੱਟਦੀ ਨਹੀਂ, ਕਿਉਂਕਿ ਗਾਇਸ ਉੱਤੇ ਉੱਤੇ ਕਿੰਨੇ ਵਾਰ ਗਏ ਆ। ਇਹ ਇੱਟਾਂ ਵੀ ਰੱਖਿਆ ਹਰੇਕ ਥਾਂ ਥਾਂ ਤੇ।
ਹਾਂ।
ਥਾਂ ਥਾਂ ਤੇ ਇੱਟਾਂ ਵੀ ਰੱਖੀਆਂ ਹੈ।
ਵੈਸੇ ਹੀ ਰੱਖੀਆਂ ਹੋਈਆਂ ਨੇ।
ਨਹੀਂ, ਆਹ ਦੇਖੋ।
ਕਿੰਨਾ ਵਧੀਆ ਹੈ।
ਦੇਖਿਆ ਹਰਿਆਲੀ ਚਾਰ ਸਪੇਰੇ?
ਹਾਂ।
ਚਾਰ ਸਪੇਰੇ ਹਰਿਆਲੀ ਹਰਿਆਲੀ ਹੈ, ਕਣਕ ਆ ਗਈ ਸਾਰੇ ਪਾਸੇ।
ਹਾਂ, ਜਿਹੜੀ ਉਹ ਉੱਥੇ ਜ਼ਿਆਦਾ ਗ੍ਰੀਨ ਜਿਹੜੀ ਡਾਰਕ ਗ੍ਰੀਨ ਆ।
ਹਾਂ, ਇਹ ਆ ਸਾਡੇ ਖੇਤ ਦਾ ਨਜ਼ਾਰਾ,
ਆਪਣੇ ਇੱਥੇ ਦੇਖੋ ਜੀ,
ਬਹੁਤ ਸੋਹਣਾ ਹਰਿਆਲੀ।
ਉਹ ਆ ਜੀ ਸਾਡੀ ਸਮਾਧ, ਉਹ
ਗ੍ਰੀਨਰੀ ਆ, ਗ੍ਰੀਨਰੀ
ਗ੍ਰੀਨਰੀ ਨਹੀਂ ਗ੍ਰੀਨਰੀ।
ਗ੍ਰੀਨਰੀ,
ਚੱਲੀਏ ਫਿਰ।
ਕਿੰਨੀ ਹਰਿਆਲੀ ਆ ਪੰਜਾਬੀ ਚ ਕਹਿੰਦੇ ਆਪਾਂ ਜਿਵੇਂ।
ਹਾਂ ਚੱਲੀਏ ਫਿਰ। ਹਾਂ
ਚੱਲ ਫਿਰ ਪਹਿਲਾਂ ਮੈਨੂੰ ਉਤਰਨ ਦੇ ਥੱਲੇ।
ਚੱਲ ਜਾ।
ਹਰਾ ਭਰਾ ਚਾਰ ਸਪੇਰੇ ਹਰੇ ਭਰੇ ਖੇਤ ਨੇ, ਹਨਾ ਰਣਜੋਤ?
ਯੈਸ।
ਚਾਰ ਸਪੇਰੇ ਹਰੇ ਭਰੇ ਖੇਤ ਆ, ਕਿੰਨਾ ਸੋਹਣਾ ਨਜ਼ਾਰਾ ਸਵਰਗ ਦਾ।
ਹਾਂ ਹਾਂ,
ਇਹ ਆ ਸਵਰਗਾਂ ਦਾ ਨਜ਼ਾਰਾ ਜੀ ਸਾਡੇ ਖੇਤ ਦਾ,
ਹਵਾ ਚੱਲ ਰਹੀ ਆ,
ਸਾਡੇ ਖੇਤਾਂ ਦਾ ਸਵਰਗ ਆ ਇਹ।
ਹਵਾ ਚੱਲ ਰਹੀ ਆ ਹਲਕੀ ਹਲਕੀ ਤੇ ਮਜ਼ਾ ਆ ਰਿਹਾ।
ਹਾਂ, ਹੁਣ ਧੁੱਪ ਵੀ ਹੈਗੀ ਆ, ਬਹੁਤ ਸੋਹਣਾ ਦਿਨ ਲੱਗਿਆ ਹੋਇਆ ਅੱਜ।
ਕੀ? ਹਾਂ, ਇਹ ਤਾਂ ਕੋਈ ਬਹੁਤ ਸੋਹਣੀ ਹੈ। ਦੇਖੋ ਜਾ ਰਿਹਾ ਜੀ ਟਰੈਕਟਰ
ਇਹ ਸੜਕ ਜਾ ਰਹੀ ਆ, ਰੋਡ ਆ ਚੱਲਦਾ ਜਿਹੜਾ ਖੇਤ ਕੋਲ ਦੀ ਰੋਡ ਚੱਲਦਾ ਆਪਣੇ ਬਰਨਾਲਾ ਰੋਡ।
ਇਹ ਬਰਨਾਲੇ ਤੱਕ ਜਾਂਦਾ ਇਹ।
ਇਹ ਹੈਗਾ ਬਰਨਾਲਾ ਰੋਡ ਨਾਈ ਵਾਲਾ।
ਯੈਸ। ਤੇ ਗਾਇਸ ਉਹ ਆ ਗਿਆ ਜੀ ਸਾਡਾ ਪੁਰਾਣਾ ਘਰ, ਉਹ ਆ ਗਿਆ ਜੀ ਸਾਡਾ ਪੁਰਾਣਾ ਘਰ, ਜੋ ਮਰਜ਼ੀ। ਆ ਗਾਇਸ ਸਾਡਾ ਪੁਰਾਣਾ ਘਰ, ਪਹਿਲਾਂ ਅਸੀਂ ਇੱਥੇ ਰਹਿੰਦੇ ਹੁੰਦੇ ਸੀਗੇ 7 ਸਾਲ ਪਹਿਲਾਂ, ਹਨਾ ਪਾਪਾ? ਚੱਲੀਏ ਫਿਰ।
ਚੱਲ
ਪਹਿਲਾਂ ਤੁਸੀਂ ਉਤਰੋਗੇ? ਤੁਸੀਂ ਥੱਲੇ ਆ ਚੁੱਕੇ ਹੋ, ਉੱਥੋਂ ਉਹ ਪੌੜੀ ਸੀ। ਤੇ ਆਹ ਦੇਖੋ ਸਾਡੀ ਸਬਜ਼ੀਆਂ।
ਸਾਡੀ ਸਬਜ਼ੀ।
ਆ ਕੀ ਆ? ਪਾਲਕ। ਇਹ ਆਹ ਦੇਖੋ, ਇਹ ਸਰੋਂ ਦੇ ਫੁੱਲ ਆ ਦੇਖੋ ਗਾਇਸ, ਨਹੀਂ ਜਿਹੜੇ ਕਿੰਨੇ ਸੋਹਣੇ ਆ।
ਸਾਗ, ਗੋਭੀ ਦਾ ਸਾਗ।
ਸਰੋਂ ਦੇਖੋ ਪੂਰਾ ਪੀਲਾ ਪੀਲਾ, ਪੂਰਾ ਪੀਲਾ ਪੀਲਾ। ਇਹ ਹੋ ਗਿਆ। ਤੇ ਉਹ ਕੀ ਆ ਪਾਪਾ? ਲਸਣ ਇਹ ਜਿਹੇ ਹੁੰਦੇ ਆ।
ਇਹ ਲਸਣ।
ਉਹ ਕੀ ਆ ਜਿਹੜਾ ਤੂੰ ਤੋੜ ਰਿਹਾ?
ਉਹ ਗੰਡੇ ਆ ਪਰਲੇ।
ਗੰਢੇ। ਇਹਦੇ ਆਹ ਗਾਇਸ ਗੰਢੇ ਆ, ਆਹ ਗੰਢੇ ਆ ਗਏ। ਤੇ ਆਹ ਅਮਰੂਦ ਦਾ ਪੇੜ ਆ, ਤੇ ਅਮਰੂਦ ਥੋੜੇ ਥੋੜੇ ਜਿਹੇ ਲੱਗਣੇ ਸਟਾਰਟ ਹੋਏ ਆ, ਹਨਾ ਪਾਪਾ? ਇਹ ਕੀ ਆ ਪਾਪਾ?
ਥੋੜਾ ਜਿਹਾ ਲੈ ਚੱਲੀਏ, ਪਤਾ ਨਹੀਂ ਹੈਗਾ।
ਮੈਂ ਵੀ ਤੋੜਾਂ?
ਨਹੀਂ, ਤੂੰ ਨਹੀਂ ਤੋੜਨਾ, ਤੈਨੂੰ ਹਿਸਾਬ ਨਹੀਂ ਹੈਗਾ।
ਤੋੜ ਲੈ, ਹਿਸਾਬ ਆ ਮੈਨੂੰ। ਆਹ ਦੇਖ, ਐਂ ਤੋੜਦੇ ਹੁੰਦੇ ਆ। ਆਹ ਦੇਖ, ਆਏ ਗਾਇਸ ਅਸੀਂ ਤੋੜੀ ਜਾਂਦੇ ਆ। ਚੱਕ,
ਐ ਜੜਾਂ ਕਾਹਤੋਂ ਕੱਢੀ ਜਾਣਾ ਪੁੱਤ? ਜੜਾਂ ਨਹੀਂ ਕੱਢਣੀਆਂ ਹੁੰਦੀਆਂ, ਉੱਤੋਂ ਤੋਂ ਤੋੜਨੀਆਂ ਹੁੰਦੀਆਂ।
ਮੈਂ ਕੀ ਕਰਨਾ, ਜੜ੍ਹਾਂ ਨਿਕਲ ਜਾਂਦੀਆਂ।
ਨਹੀਂ ਫਿਰ ਤੈਨੂੰ, ਤੂੰ ਛੋਟਾ ਨਾ, ਤੈਨੂੰ ਫਿਰ ਤੋੜਨਾ ਨਹੀਂ ਆਉਂਦਾ।
ਥੋੜਾ ਬਹੁਤਾ ਤੋੜ ਲਿਆ ਮੈਂ, ਇਹ ਜਿਹੀ ਕੋਈ ਗੱਲ ਨਹੀਂ ਗਾਇਸ। ਲਿਆ ਬਹੁਤ ਆ ਕਿ ਥੋੜਾ ਹੋਰ ਲੈਣਾ?
ਚੱਲ ਤੂੰ ਉਧਰ ਹੀ ਬਸ ਆ ਜਾਣਾ ਉਧਰ।
ਖੜ ਜਾ, ਵਲੌਗ ਚ ਦਿਖਾਉਣਾ। ਤੇ ਆਹ ਕੀ ਲਸਣ ਜੀ, ਲਸਣ ਆਏ ਉਗਦੇ ਹੁੰਦੇ ਜੀ, ਦੇਖ ਲਓ। ਤੇ ਉਹ ਆ ਗਏ ਜੀ ਗੰਡੇ, ਉਹ ਆਹ ਵਾਲੇ ਇੱਥੋਂ ਤੱਕ ਲਸਣ ਆ ਇਹ। ਖੜ ਜਾ, ਦਿਖਾਉਣਾ ਤੁਹਾਨੂੰ ਮੈਂ। ਤੇ ਗਾਇਸ ਕੀੜੇ ਹੀ ਕੀੜੇ ਆ, ਦੇਖੋ। ਉਹ ਦੇਖੋ, ਉਹ ਤੋਂ ਪਾਪਾ ਤੋਂ ਲੈ ਕੇ, ਡੈਡੀ ਤੋਂ ਲੈ ਕੇ ਇੱਥੇ ਤੱਕ ਆ ਲਸਣ। ਤੇ ਇੱਥੋਂ ਲੈ ਕੇ ਇੱਥੇ ਤੱਕ ਆ ਗੰਡੇ। ਮਤਲਬ ਗੰਡੇ ਦੀਆਂ ਤਿੰਨ ਲਾਈਨਾਂ, ਇਹਦੀਆਂ ਪੰਜ ਛੇ ਲਾਈਨਾਂ ਲਸਣ ਦੀਆਂ। ਪੰਜ ਛੇ ਇੱਧਰ ਆ, ਪੰਜ ਛੇ ਇੱਧਰ, ਮਤਲਬ 10-12 ਲਾਈਨਾਂ ਨੇ ਗੰਡਿਆਂ ਦੀਆਂ। ਕਿੰਨੇ ਗੰਡੇ ਨਹੀਂ, ਲਸਣ ਦੀਆਂ, ਸੌਰੀ, ਕਨਫਿਊਜ਼ਨ ਹੋ ਰਹੀ ਹੈ, ਗੰਡਾ ਲਸਣ, ਗੰਡਾ ਲਸਣ। ਮਤਲਬ ਐ ਤੂੰ ਬਹੁਤ। ਗਾਇਸ, ਆਹ ਦੇਖੋ, ਇਹ ਕੀ ਹੈ? ਕੀ ਸੀ ਇਹ? ਧਨੀਆ।
ਧਨੀਆ।